ਸਿੱਧੂ ਮੂਸੇਵਾਲੇ ਦੇ ਪਰਿਵਾਰ ਹਜੇ ਤੱਕ ਉਵੇਂ ਹੀ ਫਿਰਦਾ ਹੈ। ਕੀ ਕੀਤਾ ਅਲਟੀਮੇਟਲੀ? ਇਹਨਾਂ ਨੂੰ ਹੁੰਦਾ ਹੈ, ਇਹਨਾਂ ਦੇ ਦੋ ਹੀ ਕੰਮ ਹੈ। ਅਸਲ ਦੇ ਵਿੱਚ ਗੱਲ ਇਹ ਹੈ ਕਿ ਇਸ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ। ਹਾਂ, ਇਹ ਇਕੱਲੇ ਵਰਦੀ ਵਾਲੇ ਰਹਿ ਗਏ ਐ। ਇਹ ਰੇਹੜੀ ਵਾਲੇ ਨੂੰ ਡਰਾਉਣ ਵਾਸਤੇ ਰੱਖੇ ਐ ਜਾਂ ਦੁਕਾਨ ਵਾਲੇ ਨੂੰ ਡਰਾਉਣ ਵਾਸਤੇ ਰੱਖੇ ਐ। ਤੇ ਅਸਰ ਰਸੂਖਾਂ ਨੂੰ ਮਿਲ ਮੁਲ ਕੇ ਆ ਜਾਣਗੇ, ਤੁਹਾਨੂੰ ਫੋਨ ਕਰਨਗੇ, ਯਾਰ ਚਾਚਾ ਗੱਲ ਸੁਣ, ਨਿਰਮਲ ਗੱਲ ਸੁਣ, ਨਿੰਮੇ ਗੋਇਲ ਦਾ, ਮਾਣਿਕ ਗੋਇਲ ਨੂੰ ਆ ਜਾਣਗੇ ਫੋਨ ਵੀ ਧਰਨਾ ਕਿਵੇਂ ਚੁਕਾਉਣਾ ਹੈ। ਚਾਹੇ ਉਹ ਜੱਟ ਹੈ, ਜ਼ਿਮੀਂਦਾਰ ਹੈ, ਆੜ੍ਹਤੀ ਹੈ, ਦੁਕਾਨਦਾਰ ਹੈ, ਇਹ 12 ਘੰਟੇ ਦੁਕਾਨ ਨਹੀਂ ਬੰਦ ਕਰ ਸਕਦੇ। ਅਸਲ ਦੇ ਵਿੱਚ ਗੱਲ ਇਹ ਹੈ ਕਿ ਇਸ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ ਹੈ। ਅੱਜ ਪੰਜਾਬ ਦੇ ਮੁੱਖ ਮੰਤਰੀ ਗ੍ਰਹਿ ਮੰਤਰੀ ਵੀ ਹੈ ਤੇ ਜਿਹੜਾ ਪੰਜਾਬ ਦੀ ਪੁਲਿਸ ਦਾ ਮਾੜਾ ਹਾਲ ਹੈ, ਇਹ ਇਕੱਲੇ ਵਰਦੀ ਵਾਲੇ ਰਹਿ ਗਏ ਐ। ਇਹ ਰੇਹੜੀ ਵਾਲੇ ਨੂੰ ਡਰਾਉਣ ਵਾਸਤੇ ਰੱਖੇ ਐ ਜਾਂ ਦੁਕਾਨ ਵਾਲੇ ਨੂੰ ਡਰਾਉਣ ਵਾਸਤੇ ਰੱਖੇ ਐ ਜਾਂ ਪਿੰਡਾਂ 'ਚ ਸ਼ਰੀਫ ਲੋਕਾਂ ਦੀਆਂ 751 ਇਹ ਪਰਚੇ ਕਰਨ ਵਾਸਤੇ ਰੱਖੇ ਐ। ਇਸ ਤੋਂ ਬਿਨਾਂ ਪੁਲਿਸ ਦਾ ਕੋਈ ਕੰਮ ਨਹੀਂਗਾ। ਇਹਨਾਂ ਦਾ ਇੰਨਾ ਮਾੜਾ ਹਾਲ ਹੈ ਪੰਜਾਬ ਦੀ ਪੁਲਿਸ ਦਾ, ਜਿਹੜਾ ਰਹਿ ਰੱਬ ਦਾ ਨਾਮ। ਤੇ ਪੰਜਾਬ ਦੀ ਪੁਲਿਸ ਦਾ ਮਾੜਾ ਹਾਲ ਇਸ ਕਰਕੇ ਹੈ ਕਿਉਂਕਿ ਪੰਜਾਬ ਦੀ ਸਰਕਾਰ ਦਾ ਮਾੜਾ ਹਾਲ ਹੈ। ਆ ਸਿੱਧੂ ਮੂਸੇਵਾਲੇ ਦੇ ਪਰਿਵਾਰ ਹਜੇ ਤੱਕ ਉਵੇਂ ਹੀ ਫਿਰਦਾ ਹੈ। ਕੀ ਕੀਤਾ ਅਲਟੀਮੇਟਲੀ? ਇਹਨਾਂ ਨੂੰ ਹੁੰਦਾ ਹੈ, ਇਹਨਾਂ ਦੇ ਦੋ ਹੀ ਕੰਮ ਹੈ। ਆ ਡਿਪਟੀ ਸਾਹਿਬ ਖੜੇ ਹੋਣੇ ਇੱਥੇ ਪਿੱਛੇ ਜੇ ਗਈ, ਇਹਨਾਂ ਦੇ ਦੋ ਕੰਮ ਹੈ ਵੀ ਧਰਨਾ ਲੱਗੇ ਤਾਂ ਮੰਡੀ ਵਾਲਿਆਂ ਨੂੰ ਤੇ ਅਸਰ ਰਸੂਖਾਂ ਨੂੰ ਮਿਲ ਮੁਲ ਕੇ ਆ ਜਾਣਗੇ, ਤੁਹਾਨੂੰ ਫੋਨ ਕਰਨਗੇ, ਯਾਰ ਚਾਚਾ ਗੱਲ ਸੁਣ, ਨਿਰਮਲ ਗੱਲ ਸੁਣ, ਨਿੰਮੇ ਗੋਇਲ ਦਾ, ਮਾਣਿਕ ਗੋਇਲ ਨੂੰ ਆ ਜਾਣਗੇ ਫੋਨ ਵੀ ਧਰਨਾ ਕਿਵੇਂ ਚੁਕਾਉਣਾ ਹੈ। ਵੀ ਇਹ ਜਿਹੜੇ ਅੱਜ ਕੱਲ੍ਹ ਵਪਾਰ ਕਰਨ ਵਾਲੇ ਵਿਅਕਤੀ ਹੈ, ਚਾਹੇ ਉਹ ਜੱਟ ਹੈ, ਜ਼ਿਮੀਂਦਾਰ ਹੈ, ਆੜ੍ਹਤੀ ਹੈ, ਦੁਕਾਨਦਾਰ ਹੈ, ਇਹ 12 ਘੰਟੇ ਦੁਕਾਨ ਨਹੀਂ ਬੰਦ ਕਰ ਸਕਦੇ। ਉਹਦਾ ਕਾਰਨ ਕੀ ਹੈ? ਇਹਨਾਂ ਨੂੰ ਲੱਗਦਾ ਅੱਜ ਲੱਖ ਦਾ ਨੁਕਸਾਨ ਹੋ ਗਿਆ ਜਾਂ 20,000 ਬਣਨਾ ਸੀ। ਇਸੇ ਕਰਕੇ ਪੁਲਿਸ ਤੁਹਾਡੇ ਤੇ ਚੜ੍ਹ ਗਈ ਹੈ। ਜੇ ਦੁਬਾਰੇ ਕੋਈ ਐਸੀ ਘਟਨਾ ਹੋ ਗਈ ਐਸੀ ਘਟਨਾ ਹੋ ਗਈ ਹੈ, ਚੀਕਾਂ ਕਢਾ ਦੇਣਗੇ, ਫੇਰ ਇਹ ਚੁਕੰਨੇ ਰਹਿੰਦੇ ਐ। ਇਹਨਾਂ ਨੂੰ ਪਤਾ ਹੈ ਵੀ ਮਸਾਂ 12 ਵਜੇ ਤੱਕ ਰੱਖਿਆ ਹੈ। ਉਹ ਵੀ ਹੁਣ ਤੁਹਾਨੂੰ ਇੱਥੇ ਰੌਲਾ ਪਾਤਾ ਵੀ ਚੱਲ ਆਉਂਦਾ ਹੈ, ਆਉਂਦਾ ਹੈ, ਆਉਂਦਾ, ਤੁਸੀਂ ਅੱਧਾ ਘੰਟਾ ਹੋਰ ਅਟਕ ਗਏ, ਨਹੀਂ ਤਾਂ ਕੰਮ ਤੁਹਾਡਾ। ਰਾਜੀ ਰਹੋ ਭਾਵੇਂ ਗੁੱਸੇ ਰਹੋ। ਇੱਕ ਕੱਪੜਾ ਵਪਾਰੀ ਹੈ, ਮੈਂ ਉੱਥੇ ਜਾ ਵੜਿਆ ਅਬੋਹਰ। ਮੈਂ ਨਿੱਕਾ ਜਿਹਾ ਹੁੰਦਾ ਉਹਦੇ ਤੋਂ ਕੱਪੜੇ ਸਵਾਉਂਦਾ ਸੀ ਤੇ ਮੈਨੂੰ ਗਲ ਲੱਗ ਕੇ ਰੋਣ ਲੱਗ ਪਿਆ ਬਜ਼ੁਰਗੋ। ਮੈਂ ਆਖਿਆ, ਯਾਰ ਕੀ ਹੋਇਆ ਭਾਈ ਜੀ? ਕਹਿੰਦਾ ਏਦੂੰ ਪਹਿਲਾਂ ਗੈਂਗਸਟਰ। ਮੈਂ ਕਿਹਾ ਮਾੜਾ ਮੋਟਾ ਗੱਲਬਾਤ ਕਰ ਲੈਂਦੇ ਯਾਰ, ਬੰਦ ਕਰਾ ਦੇ, ਐਡੀ ਕੀ ਅੱਗ ਲੱਗੀ ਹੈ। ਅੱਛਾ, ਮੈਂ ਕਿਹਾ ਭਾਜੀ ਮੈਨੇਜ ਮੂਨੇਜ ਕਰ ਲੈਂਦੇ। ਕਹਿੰਦਾ ਇਦੂੰ ਪਹਿਲਾਂ 6 ਟੈਲੀਫੋਨ ਆਏ ਸੀ ਧਮਕੀਆਂ ਦੇ, ਸਭ ਮੈਨੇਜ ਕਰ ਲਏ, ਮਾਲ ਦੇਤਾ ਹੈਗਾ ਸੀ। ਕਹਿੰਦਾ ਇਹਨੇ ਤਾਂ ਮੈਨੇਜ ਦਾ ਦੱਸਿਆ ਹੀ ਨਹੀਂ, ਇਹਨੇ ਤਾਂ ਟੈਲੀਫੋਨ ਕੀਤਾ ਮੇਰੇ ਭਰਾ ਨੂੰ ਤੇ ਮੇਰੇ ਭਰਾ ਨੂੰ ਕਹਿੰਦਾ ਮੈਂ ਫਲਾਨਾ ਸਿੰਘ ਬਿਸ਼ਨੋਈ, ਉਹਦਾ ਭਰਾ ਸੀ ਕਿ ਗਾਂਹ ਕੋਈ ਚਾਚੇ ਦਾ ਮੁੰਡਾ ਸੀ। ਹੈਲੋ, ਉਹ ਕਹਿੰਦਾ ਕੌਣ? ਉਹ ਕਹਿੰਦਾ ਜੀ ਮੈਂ ਪਛਾਣਿਆ ਨਹੀਂ। ਕਹਿੰਦਾ ਉਹਨੇ ਫੋਨ ਕੱਟਤਾ, ਕਹਿੰਦਾ ਤੈਨੂੰ ਦੱਸ ਦਿਆਂ। ਫੋਨ ਕੱਟਤਾ ਤੇ ਤੀਜੇ ਦਿਨ ਮਾਰ ਗਏ। ਇੰਨੀ ਗੱਲ ਤੇ ਹੀ ਹੁਣ ਤੁਹਾਨੂੰ ਫੋਨ ਆ ਜਾਏ ਕਿਸੇ ਦਾ, ਕਈ ਵਾਰੀ ਆਪਾਂ ਗੱਲ ਹੀ ਜੀ ਨਹੀਂ ਪਛਾਣਦੇ ਕਿਸੇ ਨੂੰ, ਨਹੀਂ ਪਛਾਣਿਆ ਜਾਂਦਾ। ਸੋ ਮੇਰੇ ਕਹਿਣ ਦਾ ਭਾਵ ਹੈ ਤੇ ਹਜੇ ਤੱਕ ਉਹ ਨਹੀਂ ਫੜਿਆ ਗਿਆ। ਮਾਂ ਦਿਆਂ ਸ਼ੇਰਾਂ ਨੇ ਗੋਲੀ ਕਿਸੇ ਦੇ ਹੋਰ ਹੀ ਮਾਰਤੀ। ਮੈਂ ਨਹੀਂ ਇਤਰਾਜ਼ ਕੀਤਾ ਵੀ ਕਿਉਂ ਮਾਰੀ, ਉਹਨਾਂ ਨੇ ਮਾਰੀ ਜਿਹੜਾ ਉਹਨੂੰ ਪਨਾਹ ਦੇ ਕੇ ਉਹਨੂੰ ਮੋਟਰਸਾਈਕਲ ਤੇ ਲੈ ਕੇ ਗਿਆ ਸੀ, ਚੰਗਾ ਕੀਤਾ ਮਾਰਤੀ, ਮੈਨੂੰ ਕੋਈ ਇਤਰਾਜ਼ ਨਹੀਂ। ਮੋਟਰਸਾਈਕਲ ਤੇ ਜਿਹੜਾ ਛੱਡ ਕੇ ਆਇਆ ਉਹ ਵੀ ਤਾਂ ਗੁਨੇਗਾਰ ਹੈ। ਪਰ ਯਾਰ ਜੇ ਤੁਸੀਂ ਮੋਟਰਸਾਈਕਲ ਵਾਲੇ ਤੇ ਮਾਰੀ ਹੈ, ਜਿਹਨੇ ਗੋਲੀ ਚਲਾਈ ਉਹਨਾਂ ਨੂੰ ਫੜ ਲਓ। ਇਹ 1 ਘੰਟੇ ਦਾ ਕੰਮ ਹੈ ਜਨਾਬ, ਇਹ ਗੈਂਗਸਟਰ ਵਾਰ ਖਤਮ ਕਰਨੀ। ਇੱਕ ਤਾਂ ਲੋਕ ਇਕੱਠੇ ਨਹੀਂ ਹੈ, ਲੋਕਾਂ ਨੂੰ ਕਾਰੋਬਾਰ ਤੇ ਪੈਸੇ ਦੀ ਜ਼ਿਆਦਾ ਇੰਪੋਰਟੈਂਸ ਹੋ ਗਈ ਹੈ। 10,000 ਰੁਪਇਆ ਅੱਜ ਦਿਹਾੜੀ ਬਣਾ ਕੇ ਜਾਣਾ ਦੁਕਾਨ ਤੋਂ।